ਫਿਰੋਜ਼ਪੁਰ ਰੋਡ ਤੋਂ ਘਰੋਂ ਆ ਰਹੀ ਸੀ, ਆਪਣੇ ਇੱਧਰ ਜਿਮ ਜਾਂਦੀ ਹੈ, ਤੇ ਉਹ ਆਪਣੇ ਬਚਾਅ ਵਾਸਤੇ ਗੱਡੀ ਉਹਨੇ ਸਾਈਡ ਤੇ ਕੀਤੀ ਤੇ ਸਿੱਧੀ ਡਿਵਾਈਡਰ ਤੇ ਚੜ੍ਹ ਗਈ। ਡਰਾਈਵਰ ਤਾਂ ਮੈਨੂੰ ਨਜ਼ਰ ਨਹੀਂ ਆ ਰਿਹਾ ਕਿੱਥੇ ਹੈਗਾ ਜੀ। ਅਸੀਂ ਚਾਹੁੰਦੇ ਕਿ ਮਤਲਬ ਇਹ ਥੋੜ੍ਹਾ ਜਿਹਾ ਇਹਦਾ ਚੈੱਕਅਪ ਕੀਤਾ ਜਾਵੇ ਤਾਂ। ਰਾਜਾ ਜੀ।
ਹਾਂਜੀ ਹਾਂਜੀ, ਕੀ ਹੋਇਆ ਇੱਥੇ?
ਇੱਥੇ ਮੇਰੀ ਬਿਟੀਆ ਗੱਡੀ ਚਲਾ ਰਹੀ ਸੀ। ਉਹ ਆਪਣੀ ਸਾਈਡ ਤੇ ਆ ਰਹੀ ਸੀ।
ਕਿਹੜੀ ਜਗ੍ਹਾ ਤੋਂ ਆ ਰਹੀ ਸੀ, ਕਿਹੜੀ ਜਗ੍ਹਾ ਜਾ ਰਹੀ ਸੀ?
ਫਿਰੋਜ਼ਪੁਰ ਰੋਡ ਤੋਂ ਘਰੋਂ ਆ ਰਹੀ ਸੀ, ਆਪਣੇ ਇੱਧਰ ਜਿਮ ਜਾਂਦੀ ਹੈ।
ਅੱਛਾ ਜੀ।
ਤੇ ਰਸਤੇ ਦੇ ਵਿੱਚ ਜਦੋਂ ਲੋਧੀ ਕਲੱਬ ਰੋਡ ਤੇ ਜਾ ਰਹੀ, ਪਿੱਛੋਂ ਡਰਾਈਵਰ ਨੇ ਪਤਾ ਨਹੀਂ ਨਸ਼ਾ ਕੀਤਾ ਸੀ, ਕੀ ਕੀਤਾ ਸੀ, ਉਹਨੇ ਗੱਡੀ ਮਾਰੀ ਤੇ ਉਹ ਆਪਣੇ ਬਚਾਅ ਵਾਸਤੇ ਗੱਡੀ ਉਹਨੇ ਸਾਈਡ ਤੇ ਕੀਤੀ ਤੇ ਸਿੱਧੀ ਡਿਵਾਈਡਰ ਤੇ ਚੜ੍ਹ ਗਈ, ਜਿਹਦੇ ਨਾਲ ਉਹਦੇ ਬਲੂਨ ਖੁੱਲ੍ਹ ਗਏ। ਬਲੂਨ ਖੁੱਲ੍ਹ ਸੱਟਾਂ ਲੱਗੀਆਂ ਜੀ ਉਹਦੇ।
ਤੇ ਉਹਦੇ ਕੋਈ ਸੱਟ ਚੋਟ ਤਾਂ ਨਹੀਂ ਲੱਗੀ ਜੀ? ਅੱਛਾ ਜੀ।
ਉਹ ਅੱਜ ਹਸਪਤਾਲ ਨੇ।
ਅੱਛਾ ਜੀ।
ਹਾਂਜੀ।
ਤੇ ਜਿਹੜਾ ਡਰਾਈਵਰ ਹੈ ਜੀ?
ਡਰਾਈਵਰ ਤਾਂ ਮੈਨੂੰ ਨਜ਼ਰ ਨਹੀਂ ਆ ਰਿਹਾ ਕਿੱਥੇ ਹੈਗਾ ਜੀ ਇਸ ਟਾਈਮ।
ਅੱਛਾ ਜੀ। ਤੇ ਉਸ ਤੋਂ ਬਾਅਦ ਤੁਸੀਂ ਹੁਣ ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਮੰਗ ਕਰੇ ਜੋ ਇਹ ਸਾਡੀ ਮਤਲਬ ਕਾਰਵਾਈ ਕੀਤੀ ਜਾਵੇ ਬਸ।
ਅੱਛਾ ਜੀ।
ਜੋ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਾਂਜੀ ਹਾਂਜੀ, ਹੋਰ ਤੁਸੀਂ ਕੀ ਚਾਹੁੰਦੇ ਹੋ?
ਬਸ। ਬਸ ਚਾਹੁੰਦੇ ਕਿ ਮਤਲਬ ਇਹ ਥੋੜ੍ਹਾ ਜਿਹਾ ਇਹਦਾ ਚੈੱਕਅਪ ਕੀਤਾ ਜਾਵੇ ਤਾਂ।
ਹਾਂਜੀ।